ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵੇਰ ਦੀ ਸ਼ੁਰੂਆਤ ਹੋ ਗਈ ਤੇ ਅਸੀਂ ਉੱਠ ਚੁੱਕੇ ਸੀ ਤੇ ਬਸ ਇੱਥੇ ਮੀਂਹ ਦਾ ਮੌਸਮ ਜਿਹਾ ਹੋਇਆ ਪਿਆ ਸੀ, ਬੱਦਲਵਾਈ। ਤੇ ਦੇਖੋ ਜੀ ਕਿੰਨਾ ਹਨਾ ਬੱਦਲ ਚੜਿਆ ਹੋਇਆ ਇੱਧਰ ਵੀ ਆ ਤੇ ਆ ਚੰਦ ਦਾ ਹਨਾ ਚੰਦ ਨਿਕਲਿਆ ਹੋਇਆ ਇੱਧਰ। ਸਾਰੇ ਤੇ ਸੁੱਤੇ ਪਏ ਆ ਰਿਸ਼ੂ ਸਨੇਹਾ। ਮੈਂ ਉੱਠ ਗਈ ਸੀ ਤੇ ਉੱਠ ਕੇ ਤੇ ਬਸ ਫਿਰ ਮੈਂ ਇੱਧਰ ਚਾਹ ਧਰਤੀ ਸੀ ਤੇ ਚਾਹ ਧਰ ਕੇ ਤੇ ਫਿਰ ਬਸ ਮੈਂ ਇੱਧਰ ਲੱਗ ਗਈ ਸੀ ਝਾੜੂ ਲਾਉਣ। ਤੇ ਚਾਹ ਪੀ ਕੇ ਬਸ ਫਿਰ ਮੈਂ ਹੈ ਨਾ ਉਹ ਮੈਂ ਕਿਹਾ ਚੱਲ ਬਾਹਰ ਬਾਹਰ ਝਾੜੂ ਲਾ ਲੈਂਦੀ ਅੰਦਰ ਵੀ, ਚੱਲ ਇਹ ਸੁੱਤੇ ਪਏ ਬਾਅਦ 'ਚ ਲਾ ਲਾਂਗੀ। ਤਾਂ ਕਰਕੇ ਫਿਰ ਮੈਂ ਬਾਹਰ ਲੱਗ ਗਈ ਸੀ ਝਾੜੂ ਲਾਉਣ ਤੇ ਪੱਖਾ ਮੈਂ ਲਾਇਆ ਸੀ ਇੱਥੇ। ਆਹ ਦੇਖੋ ਜੀ ਤਾਰ ਪਈ ਹੈ, ਪੱਖਾ ਲਾ ਕੇ ਮੈਂ ਚਾਹ ਪੀਤੀ ਸੀ ਕਿਉਂਕਿ ਸੁਬਾਹ ਸੁਬਾਹ ਫਰੈਸ਼ ਹਵਾ ਲੈਣੀ ਚਾਹੀਦੀ ਬਾਹਰਲੀ। ਤੇ ਬਾਕੀ ਫਿਰ ਮੈਂ ਕੂਲਰ 'ਤੇ ਥੱਲੋਂ ਪਾਣੀ ਸਾਰਾ ਕੱਢਤਾ ਸੀ ਜਿਹੜਾ ਲੀਕ ਕਰਦਾ ਕੂਲਰ ਦਾ ਟੱਬ, ਉਵੇਂ ਪਾਣੀ ਸੂਤਦਾ ਸੀ ਚੰਗੀ ਤਰ੍ਹਾਂ ਬੋਕਰ ਦੇ ਨਾਲ। ਤੇ ਬਸ ਫਿਰ ਮੈਂ ਝਾੜੂ ਝਾੜੂ ਲਾਉਣ ਲੱਗ ਗਈ ਸੀ ਤੇ ਝਾੜੂ ਲਾ ਕੇ ਤੇ ਫਿਰ ਇੱਥੇ ਮੈਂ ਹੈ ਨਾ ਬੇਲ ਕੱਲ੍ਹ ਥੱਲੋਂ ਵੱਢੀ ਸੀ ਤੇ ਕਿਉਂਕਿ ਨਾ ਇਹ ਬਾਹਲੀ ਹੋਈ ਪਈ ਸੀ ਥੱਲੇ ਨੂੰ, ਮੈਂ ਕਿਹਾ ਚੱਲ ਕੋਈ ਚੀਜ਼ ਵੜ ਕੇ ਬੈਠੂਗੀ ਇੱਥੇ। ਫਿਰ ਮੈਂ ਸਾਰੇ ਵੱਢ ਕੇ ਉਹ 'ਚ ਪਾਤੀ ਹੈ ਨਾ ਉਹਦੇ ਵਿੱਚ ਬੱਠਲ 'ਚ, ਉਹਦੇ ਵਿੱਚ ਪਾ ਕੇ ਤੇ ਫਿਰ ਮੈਂ ਇੱਥੇ ਨਾ ਬੋਕਰ ਨਾਲ ਲੱਗ ਗਈ ਸੀ ਝਾੜੂ ਲਾਉਣ। ਤੇ ਮੈਂ ਕਿਹਾ ਚੱਲ ਆਹ ਜਿਹੜੇ ਪੱਤੇ ਵਗੈਰਾ ਸਾਰੇ ਮੈਂ ਇਕੱਠੇ ਕਰਕੇ ਕੂੜੇ 'ਚ ਪਾ ਦਾਂ। ਤਾਂ ਕਰਕੇ ਫਿਰ ਮੈਂ ਪਹਿਲਾਂ ਤਾਂ ਫਰਸ਼ ਵਾਲੇ ਝਾੜੂ ਨਾਲ ਲਾਇਆ ਸੀ ਝਾੜੂ ਸਾਰੇ, ਫਿਰ ਮੈਂ ਇੱਥੇ ਬੋਕਰ ਨਾਲ ਲੱਗ ਗਈ ਸੀ। ਮੈਂ ਕਿਹਾ ਚੰਗੀ ਤਰ੍ਹਾਂ ਹੈ ਨਾ ਕੱਢ ਕੇ ਤੇ ਫਿਰ ਮੈਂ ਵੀ ਪੱਤੇ ਜਿਹੇ ਇਕੱਠੇ ਕਰਕੇ, ਪਹਿਲਾਂ ਮੇਰੀ ਸਲਾਹ ਸੀ ਵੀ ਮੈਂ ਚੱਲ ਇਹਨਾਂ ਨੂੰ ਅੱਗ ਲਾ ਦੂੰਗੀ ਸੁੱਕ ਜਾਣਗੇ, ਫਿਰ ਮੈਂ ਕਿਹਾ ਨਹੀਂ ਵੀ ਮੈਂ ਸਿੱਟ ਹੀ ਆਉਂਦੇ ਹਾਂ ਬਾਹਰ ਉੱਥੇ ਕੂੜੇ 'ਚ ਹੀ, ਵੀ ਮੀਂਹ ਮੂੰਹ ਆ ਗਿਆ ਫਿਰ ਗਿੱਲੇ ਹੋ ਜਾਣਗੇ, ਐਵੇਂ ਪਏ ਰਹਿਣਗੇ। ਤੇ ਫਿਰ ਮੈਂ ਕਿਹਾ ਚੱਲ ਮੈਂ ਇਕੱਠੇ ਕਰਕੇ ਪਾ ਹੀ ਦਿੰਦੀ ਹਾਂ ਬੱਠਲ 'ਚ। ਤੇ ਬਸ ਫਿਰ ਮੈਂ ਸਾਰਾ ਇੱਥੇ ਕੂੜਾ ਇਕੱਠਾ ਕਰਕੇ ਤੇ ਪਾ ਲੂੰਗੀ ਤੇ ਫਿਰ ਮੈਂ ਇਹਨੂੰ ਸੁੱਟ ਕੇ ਬਾਅਦ 'ਚ ਸਾਰੀ ਝਾੜੂ ਲਾਉਂਗੀ। ਫਿਰ ਮੈਂ ਇੱਥੇ ਬਸ ਸਾਰਾ ਕੂੜਾ ਪਾ ਦੂੰਗੀ ਬੱਠਲ 'ਚ ਤੇ ਕੂੜਾ ਪਾ ਕੇ ਫਿਰ ਮੈਂ ਬਸ ਇੱਥੇ ਸਾਰਾ ਚੰਗੀ ਤਰ੍ਹਾਂ ਇਕੱਠਾ ਕਰਕੇ ਬਸ ਇਹਦੇ ਵਿੱਚ ਪਾ ਕੇ ਤੇ ਫਿਰ ਮੈਂ ਦੂਸਰੀ ਸਾਈਡ ਵੀ ਝਾੜੂ ਲਾਉਂਗੀ, ਕਿਉਂਕਿ ਹੈ ਨਾ ਤੁਹਾਨੂੰ ਪਤਾ ਹੀ ਹੈ ਵਿਹੜਾ ਵੱਡਾ ਤੇ ਫਿਰ ਕਾਫੀ ਟਾਈਮ ਲੱਗ ਜਾਂਦਾ ਝਾੜੂ ਲਾਉਂਦੇ ਹੋਏ। ਤੇ ਮੈਂ ਨਾ ਸਾਢੇ ਪੰਜ ਪੰਜ ਵਜੇ ਉੱਠੀ ਸੀ, ਬਸ ਉੱਠ ਕੇ ਚਾਹ ਪਾਣੀ ਬਣਾ ਕੇ ਪੀ ਕੇ ਤੇ ਫਿਰ ਮੈਂ ਆਪਦਾ ਨਾਲ ਹੀ ਲੱਗ ਗਈ ਸੀ ਝਾੜੂ ਲਾਉਣ। ਤੇ ਫਿਰ ਮੈਂ ਝਾੜੂ ਸਾਰੇ ਲਾ ਕੇ ਕੂੜਾ ਸੁੱਟਿਆ ਹੀ ਸੀ, ਬੱਦਲ ਚੜ੍ਹਿਆ ਹੋਇਆ ਸੀ। ਮੈਂ ਕਿਹਾ ਚੱਲ ਵੀ ਗਿੱਲਾ ਹੋ ਜਾਊਗਾ ਸਾਰਾ ਕੂੜਾ, ਵੀ ਮੈਂ ਸਿੱਟੀ ਆਵਾਂ। ਅਤੇ ਬਸ ਫਿਰ ਮੈਂ ਇੱਥੇ ਆ ਕੇ ਹੱਥ ਹੁੱਥ ਆਪਦੇ ਸਾਬਣ ਨਾਲ ਚੰਗੀ ਤਰ੍ਹਾਂ ਧੋ ਕੇ ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਪਾਣੀ ਭਰਨ ਪੀਣ ਵਾਲਾ। ਅਤੇ ਆਹ ਦੇਖੋ ਜੀ, ਹਵਾ ਚੱਲੀ ਜਾਂਦੀ ਠੰਡੀ ਠੰਡੀ ਅਤੇ ਵਧੀਆ ਮੌਸਮ ਸੀ ਵੀ ਅੱਜ ਗਰਮੀ ਥੋੜ੍ਹੀ ਜਿਹੀ ਘੱਟ ਸੀ ਕੱਲ੍ਹ ਨਾਲੋਂ। ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ, ਕੱਲ੍ਹ ਤਾਂ ਬੁਰਾ ਹਾਲ ਹੋਇਆ ਪਿਆ ਸੀ ਗਰਮੀ ਨਾਲ ਅਤੇ ਅੱਜ ਥੋੜ੍ਹੀ ਜਿਹੀ ਘੱਟ ਸੀ। ਅਤੇ ਬਸ ਫਿਰ ਮੈਂ ਹੈ ਨਾ ਮੈਂ ਕਿਹਾ ਚੱਲ ਪਾਣੀ ਭਰ ਲਈਏ ਵੀ ਲਾਈਟ ਦਾ ਨਹੀਂ ਪਤਾ ਹੁੰਦਾ। ਅਤੇ ਕੈਂਪਰ ਦੇ ਵਿੱਚ ਮੈਂ ਪਾਣੀ ਪਾ ਕੇ ਬਰਫ਼ ਪਾਤੀ ਸੀ ਇੱਥੇ, ਫਿਰ ਮੈਂ ਪਾਣੀ ਆਪਦਾ ਬਾਲਟੀ ਜਿਹੜੀ ਹੈਗੀ ਸੀ ਉਹ ਭਰ ਲਈ ਸੀ। ਅਤੇ ਉਹ ਤੋਂ ਬਾਅਦ ਬਸ ਫਿਰ ਮੈਂ ਇੱਥੇ ਦੇਖੋ ਜੀ ਸਾਰੇ ਝਾੜੂ ਲਾ ਤਾ ਚੰਗੀ ਤਰ੍ਹਾਂ ਲਾ ਕੇ ਅਤੇ ਕੂੜਾ ਸਿੱਟਿਆ ਹੀ ਸੀ। ਸਿੱਟ ਕੇ ਅਤੇ ਫਿਰ ਮੈਂ ਇੱਥੇ ਬੈਠੀ ਸੀ, ਮੈਂ ਮੁੜਕਾ ਸੁਕਾਉਂਦੀ ਸੀ। ਮੈਂ ਕਿਹਾ ਚੱਲ ਫਿਰ ਵੀ ਮੈਂ ਨਹਾ ਕੇ ਆਉਂਦੀ ਹਾਂ, ਪੱਖਾ ਚੱਲੀ ਜਾਂਦਾ ਸੀ ਵੀ ਨਹਾ ਕੇ ਫਿਰ ਮੈਂ ਦੁੱਧ ਲੈ ਕੇ ਆਉਣਾ ਸੀ। ਅਤੇ ਇੱਥੇ ਸੁਨੇਹਾ ਨੇ ਝਾੜੂ ਲਾ ਤੇ ਸੀ ਕਮਰੇ ਦੇ ਵਿੱਚ। ਅਤੇ ਇੱਥੇ ਫਿਰ ਮੰਦਰੋਂ ਅਸੀਂ ਆ ਗਏ ਸੀ ਅਤੇ ਰਿਸ਼ੂ ਨੂੰ ਮੈਂ ਪ੍ਰਸ਼ਾਦ ਦੇਈ ਜਾਂਦੀ ਸੀ। ਮੈਂ ਕਿਹਾ ਲੈ ਪ੍ਰਸ਼ਾਦ ਲੈ ਲਾ, ਅਤੇ ਜਲ ਮੈਂ ਇਹਨੂੰ ਦੇ ਤਾ ਸੀ ਪਹਿਲਾਂ ਹੀ। ਅਤੇ ਬਸ ਇਹਨੂੰ ਪ੍ਰਸ਼ਾਦ ਦੇ ਕੇ ਫਿਰ ਮੈਂ ਲੱਗ ਗਈ ਸੀ ਰੋਟੀ ਲਾਉਣ, ਕਿਉਂਕਿ ਅਸੀਂ ਮੰਦਰੋਂ ਆ ਕੇ ਰੋਟੀ ਵਗੈਰਾ ਖਾਂਦੇ ਹਾਂ। ਅਤੇ ਫਿਰ ਮੈਂ ਬਣਾਈ ਨਹੀਂ ਸੀ, ਮੈਂ ਕਿਹਾ ਆ ਕੇ ਬਣਾਉਂਗੀ ਵੀ ਫਿਰ ਮੰਦਰ ਜਾਣ 'ਤੇ ਟਾਈਮ ਲੱਗ ਜੂਗਾ। ਅਤੇ ਤਾਂ ਕਰਕੇ ਫਿਰ ਮੈਂ ਆ ਕੇ ਫਟਾਫਟ ਬਸ ਸੁਨੇਹਾ ਨੂੰ ਮੈਂ ਕਿਹਾ ਤੂੰ ਜੋਤ ਲਾ ਦੇ ਅਤੇ ਮੈਂ ਰੋਟੀ ਲਾਉਂਦੀ ਹਾਂ। ਅਤੇ ਸੁਨੇਹਾ ਜੋਤ ਲਾਉਣ ਲੱਗ ਗਈ ਸੀ ਉੱਧਰ, ਇੱਧਰ ਮੈਂ ਫਟਾਫਟ ਬਸ ਰੋਟੀ ਲਾ ਲੂੰਗੀ। ਅਤੇ ਮੈਂ ਨੂਣ ਮਿਰਚ ਵਾਲੀ ਪਰੌਂਠੀ ਲਾਈ ਸੀ ਚਾਹ ਨਾਲ ਬਸ, ਅਤੇ ਵਿੱਚ ਮੇਥੀ ਪਾ ਲਈ ਸੀ ਥੋੜ੍ਹੀ ਜਿਹੀ। ਅਤੇ ਮੇਥੀ ਪਾ ਕੇ ਨੂਣ ਮਿਰਚਾਂ ਦੇ ਵਿੱਚ ਅਤੇ ਬਸ ਫਿਰ ਮੈਂ ਪਰੌਂਠੇ ਬਣਾ ਲਏ ਸੀ, ਤਿਆਰ ਕਰ ਲਏ ਸੀ। ਅਤੇ ਮੈਂ ਕਿਹਾ ਰਿਸ਼ੂ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਮੈਂ ਕਿਹਾ ਦਿੰਦੀ ਹਾਂ ਵੀ ਬਸ ਫਟਾਫਟ ਤਿਆਰ ਕਰਕੇ। ਅਤੇ ਬਸ ਫਿਰ ਮੈਂ ਇੱਥੇ ਰੋਟੀ ਬਣ ਜੂਗੀ, ਪਰੌਂਠੇ ਤਿਆਰ ਆ। ਬਸ ਇੱਥੇ ਸੁਨੇਹਾ ਆ ਗਈ ਸੀ ਆਪਦਾ ਜਲ ਵਗੈਰਾ ਪਾਉਣ, ਕਿਉਂਕਿ ਇਹ ਜੋਤ ਲਾਉਂਦੀ ਸੀ ਅਤੇ ਜਲ ਚੜਾਉਣਾ ਸੀ ਇਹਨੇ ਸ਼ਿਵਲਿੰਗ 'ਤੇ। ਅਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਵੀ ਰੋਟੀ ਖਾ ਲਾ ਵੀ ਰਿਸ਼ੂ ਨੂੰ ਦੇ ਆ ਪਹਿਲਾਂ ਜੋਤ ਲਾ ਕੇ, ਅਤੇ ਉਹ ਤੋਂ ਬਾਅਦ ਫਿਰ ਤੂੰ ਵੀ ਖਾ ਲਾ। ਕਹਿੰਦੀ ਠੀਕ ਆ। ਅਤੇ ਮੁੜ ਕੇ ਫਿਰ ਬਸ ਮੈਂ ਇੱਥੇ ਪਰੌਂਠੇ ਤਿਆਰ ਕਰਕੇ ਅਤੇ ਪਲੇਟ 'ਚ ਰੱਖ ਦੂੰਗੀ। ਮੈਂ ਇਹਨੂੰ ਕਿਹਾ ਫਿਰ, ਮੈਂ ਕਿਹਾ ਵੀ ਹੈ ਨਾ ਮਲਾਈ ਲਿਆ, ਰਿਸ਼ੂ ਨੂੰ ਮਲਾਈ ਨਾਲ ਰੋਟੀ ਦੇ ਦੇ, ਕਿਉਂਕਿ ਨੂਣ ਮਿਰਚ ਵਾਲੇ ਇਕੱਲੇ ਪਰੌਂਠੇ ਹੈ ਨਾ ਸਵਾਦ ਨਹੀਂ ਲੱਗਦੇ। ਮੈਂ ਕਿਹਾ ਮਲਾਈ ਦੇ ਦੇ, ਕਹਿੰਦੀ ਚੱਲ ਠੀਕ ਆ। ਮੈਂ ਕਿਹਾ ਕੌਲੀ ਦੇ ਵਿੱਚ ਪਾ ਕੇ ਅਤੇ ਉਹਨੂੰ ਦੇ ਆ ਬਸ, ਅਤੇ ਵੀ ਫਿਰ ਤੂੰ ਖਾ ਲਈ ਰੋਟੀ। ਅਤੇ ਆ ਜਾਓ ਜੀ, ਤੁਸੀਂ ਵੀ ਕਰ ਲਓ ਨਾਸ਼ਤਾ, ਤਿਆਰ ਹੈ। ਅਤੇ ਬਸ ਇੱਥੇ ਮੈਂ ਚਾਹ ਪਾ ਦੂੰਗੀ, ਚਾਹ ਪਾ ਕੇ ਅਤੇ ਬਸ ਪਲੇਟ 'ਚ ਪਰੌਂਠੇ ਰੱਖਤੇ ਸੀ ਮੈਂ ਇਹਦੇ ਫਟਾਫਟ। ਅਤੇ ਇੱਕ ਸਾਡਾ ਨਾ ਗੈਸ ਥੋੜ੍ਹਾ ਜਿਹਾ ਸਲੋਅ ਚੱਲਦਾ, ਪਤਾ ਨਹੀਂ ਕਾਹਤੋਂ, ਅਤੇ ਤਿੰਨੋਂ ਹੀ ਗੈਸ ਜਿਹੜੇ ਚੁੱਲ੍ਹੇ ਆ ਘੱਟ ਹੀ ਚੱਲਦੇ। ਅਤੇ ਮੈਂ ਇਹਨਾਂ ਨੂੰ ਠੀਕ ਕਰਾਉਣ ਦੀ ਸੋਚਦੀ ਹਾਂ, ਮੈਂ ਕਿਹਾ ਠੀਕ ਕਰਾ ਲਈਏ ਤੇਜ਼ ਚੱਲ ਜਾਣ, ਕਿਉਂਕਿ ਜਿਹੜੇ ਤਿੰਨ ਚੁੱਲ੍ਹੇ ਵਾਲੇ ਗੈਸ ਹੁੰਦਾ ਉਹ ਤਾਂ ਬਹੁਤ ਤੇਜ਼ ਚੱਲਦਾ ਹੁੰਦਾ, ਅਤੇ ਥੋੜ੍ਹਾ ਜਿਹਾ ਮੀਡੀਅਮ ਜਿਹੀ ਚੱਲਦਾ, ਜਿਵੇਂ ਦੂਸਰੇ ਚੁੱਲ੍ਹੇ ਚੱਲਦੇ ਉਵੇਂ ਹੈ ਨਾ, ਇੰਨੀ ਤੇਜ਼ ਨਹੀਂ, ਫਾਸਟ ਨਹੀਂ ਚੱਲਦਾ। ਅਤੇ ਬਸ ਫਿਰ ਮੈਂ ਇੱਥੇ ਫਟਾਫਟ ਰੋਟੀ ਪਰੌਂਠੇ ਰਾੜ ਕੇ ਅਤੇ ਫਿਰ ਮੈਂ ਇੱਥੇ ਸੁਨੇਹਾ ਨੂੰ ਆਵਾਜ਼ ਮਾਰਤੀ ਸੀ, ਮੈਂ ਕਿਹਾ ਆ ਜਾ ਫਟਾਫਟ ਵੀ ਰੋਟੀ ਲੈ ਜਾ।
ਅਤੇ ਜਦੋਂ ਹੈ ਨਾ ਗਰਮੀ ਹੁੰਦੀ ਉਦੋਂ ਤਾਂ ਬੁਰਾ ਹਾਲ ਹੋ ਜਾਂਦਾ, ਥੋੜ੍ਹਾ ਜਿਹਾ ਠੰਡਾ ਮੌਸਮ ਹੋਵੇ ਫਿਰ ਕੰਮ ਕਰਨ ਨੂੰ ਵੀ ਦਿਲ ਕਰਦਾ। ਅਤੇ ਬਸ ਤਾਂ ਕਰਕੇ ਫਿਰ ਮੈਂ ਸੁਨੇਹਾ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਦਵਾ ਰੋਟੀ ਖਾ ਲਓ ਆਪਦੀ ਆ ਅਤੇ ਤੁਸੀਂ ਵੀ ਕਰ ਲਓ ਨਾਸ਼ਤਾ ਜੀ, ਤਿਆਰ ਹੈ। ਅਤੇ ਬਸ ਫਿਰ ਮੈਂ ਰੋਟੀ ਪਾਣੀ ਖਾ ਕੇ ਫਿਰ ਮੈਂ ਇੱਥੇ ਆ ਗਈ ਸੀ ਭਾਂਡੇ ਮਾਂਜਣ। ਅਤੇ ਭਾਂਡੇ ਮੈਂ ਸਾਰੇ ਧੋ ਕੇ ਇੱਕ ਸਾਈਡ ਕਰ ਲਏ ਸੀ ਅਤੇ ਭਾਂਡੇ ਇੱਕ ਸਾਈਡ ਕਰਕੇ ਫਿਰ ਮੈਂ ਹੁਣ ਇਹਨਾਂ ਨੂੰ ਸਾਬਣ ਨਾਲ ਧੋ ਦੂੰਗੀ ਚੰਗੀ ਤਰ੍ਹਾਂ। ਅਤੇ ਪੱਖਾ ਮੇਰਾ ਚੱਲੀ ਜਾਂਦਾ, ਪੱਖਾ ਮੈਂ ਚਲਾ ਕੇ ਫਿਰ ਹੀ ਭਾਂਡੇ ਭੁੰਡੇ ਸਾਫ਼ ਕਰਦੀ ਹਾਂ, ਜਾਂ ਆਟਾ ਗੁੰਨਣਾ ਹੋਵੇ ਤਾਂ ਵੀ। ਅਤੇ ਵੈਸੇ ਜਦੋਂ ਗੈਸ ਚਲਾਉਂਦੇ ਹਾਂ ਤਾਂ ਆਪਾਂ ਪੱਖਾ ਬੰਦ ਕਰ ਦਿੰਦੇ ਹਾਂ। ਅਤੇ ਬਾਕੀ ਹੁਣ ਹੈ ਨਾ ਜਿਹੜੀ ਸੱਟ ਵੱਜੀ ਹੈ ਬੱਚਿਆਂ ਦੇ, ਉਹਦੇ ਨਾਲ ਥੋੜ੍ਹਾ ਜਿਹਾ ਕੰਮ ਕਰਨ 'ਚ ਦਿੱਕਤ ਆਉਂਦੀ ਹੈ, ਕਿਉਂਕਿ ਉਹਨਾਂ ਨੂੰ ਦਵਾਈ ਬੂਟੀ ਵੀ ਲਾਉਣੀ ਹੈ ਨਾ, ਕਦੇ ਸਲੂਸ਼ਨ ਵਾਰ ਵਾਰ ਲਾਉਣਾ, ਕਦੇ ਕੁਛ ਕਰਨਾ, ਕਦੇ ਪਾਣੀ ਦੇਣਾ, ਤਾਂ ਕਰਕੇ ਫਿਰ ਹੈ ਨਾ ਆਪਦਾ ਵੀ ਸਿਰ ਵਾਹੁਣ ਦਾ ਵੀ ਟਾਈਮ ਲੱਗਦਾ। ਤਾਂ ਕਰਕੇ ਬਸ ਹੈ ਨਾ ਜਦੋਂ ਸੁਬਾਹ ਦਾ ਕਰਕੇ ਹਟਦੇ ਹਾਂ, ਸਵੇਰ ਦਾ, ਅਤੇ ਉਦੋਂ ਨੂੰ ਦੁਪਹਿਰ ਦਾ ਹੋ ਜਾਂਦਾ, ਦੁਪਹਿਰ ਦਾ ਕਰਕੇ ਹਟਦੇ ਹਾਂ ਉਦੋਂ ਨੂੰ ਚਾਹ ਦਾ ਟਾਈਮ ਹੋ ਜਾਂਦਾ। ਬਸ ਐਂਈ ਹੈ ਨਾ ਕੰਮ ਕਾਰ ਚੱਲੀ ਜਾਂਦੇ ਆ। ਅਤੇ ਮੈਂ ਤਾਂ ਆਪ ਆਪਦੀ ਦਵਾਈ ਲੈ ਕੇ ਆਉਣੀ ਹੈ ਅਤੇ ਦਵਾਈ ਇੱਕ ਅੱਧੇ ਦਿਨ 'ਚ ਲਿਆਉਂਗੀ ਮੈਂ, ਅਤੇ ਕਿਉਂਕਿ ਮੇਰੀ ਦਵਾਈ ਮੁੱਕੀ ਪਈ ਹੈ, ਕਾਫੀ ਟਾਈਮ ਹੋ ਗਿਆ ਮੈਨੂੰ ਲਿਆਈ ਨੂੰ। ਪੰਦਰਾਂ ਦਿਨਾਂ ਦੀ ਦਿੱਤੀ ਸੀ ਅਤੇ ਮੈਨੂੰ ਮਹੀਨਾ ਹੀ ਹੋ ਗਿਆ ਖਾਂਦੀ ਨੂੰ। ਮੈਨੂੰ ਆਏਂ ਮੈਂ ਕਿਹਾ ਚੱਲ ਵੀ ਕਿਉਂਕਿ ਨਾਗੇ ਵਿੱਚ ਪੈ ਗਏ ਦਵਾਈ ਦੇ ਹੈ ਨਾ, ਅਤੇ ਕੁਛ ਹੈ ਨਾ ਜ਼ਿਆਦਾ ਹੁੰਦੀ ਹੈ ਦਵਾਈ ਫਿਰ ਪਈ ਰਹਿੰਦੀ ਹੈ। ਅਤੇ ਮੈਂ ਕਿਹਾ ਚੱਲ ਵੀ ਦਵਾ ਦਵ ਦਵਾਈ ਮੁੱਕ ਗਈ ਮੇਰੇ, ਹੁਣ ਤਾਂ ਇੱਕ ਅੱਧੇ ਦਿਨ ਦੀ ਰਹਿ ਗਈ, ਮੈਂ ਕਿਹਾ ਚੱਲ ਲਿਆਉਂਗੀ ਜਾ ਕੇ। ਅਤੇ ਬਸ ਫਿਰ ਹੈ ਨਾ ਹੁਣ ਥੋੜ੍ਹਾ ਜਿਹਾ ਇਹਨਾਂ ਦੇ ਜਿਹੜੇ ਜ਼ਖਮ ਹੈ ਵੀ ਸੱਟਾਂ ਵੱਜੀਆਂ ਸੀ, ਉਹਨਾਂ ਨੂੰ ਥੋੜ੍ਹਾ ਜਿਹਾ ਫਰਕ ਹੈ ਅਤੇ ਦਵਾਈ ਲਾਉਣ। ਅਤੇ ਇੱਥੇ ਬਸ ਫਿਰ ਮੈਂ ਭਾਂਡੇ ਸਾਰੇ ਸਾਫ਼ ਕਰਕੇ ਇੱਥੇ ਸਿੰਕ 'ਚ ਮੂਧੇ ਮਾਰ ਦੂੰਗੀ ਸਾਰੇ, ਅਤੇ ਫਿਰ ਮੈਂ ਸੈਲਫ ਵਗੈਰਾ ਸਾਫ਼ ਕਰੂੰਗੀ, ਚਕਲਾ ਵੇਲਣਾ ਸਾਰਾ ਕੁਛ ਮੈਂ ਸਾਫ਼ ਕਰਤਾ ਸੀ। ਅਤੇ ਬਸ ਫਿਰ ਗੈਸ ਵਗੈਰਾ ਸਾਫ਼ ਕਰਕੇ ਤਵਾ ਤੁਵਾ ਮਾਂਜ ਕੇ ਰੱਖ ਦੂੰਗੀ ਇੱਕ ਸਾਈਡ। ਅਤੇ ਬਸ ਫਿਰ ਹੈ ਨਾ ਮੈਂ ਇੱਥੇ ਸਿੰਕ 'ਚ ਇਸ ਕਰਕੇ ਮਾਰਦੀ ਹਾਂ ਕਿਉਂਕਿ ਪਾਣੀ ਜਿਹਾ ਸੁੱਕ ਜਾਂਦਾ ਭਾਂਡਿਆਂ ਦਾ, ਅਤੇ ਟੋਕਰਿਆਂ ਦੇ ਟੋਕਰੇ ਦੇ ਵਿੱਚ ਜੇ ਸੁੱਕਣੇ ਪਾਉਂਦੇ ਹਾਂ, ਮਾਂਜ ਕੇ ਰੱਖਦੇ ਹਾਂ, ਤਾਂ ਫਿਰ ਉਹਦੇ ਵਿੱਚ ਨਾ ਦਾਗ ਜਿਹੇ ਲੱਗ ਜਾਂਦੇ ਭਾਂਡਿਆਂ 'ਤੇ ਜਿਹੜੇ ਪਹਿਲਾਂ ਵਾਲੇ ਹੁੰਦੇ, ਤਾਂ ਕਰਕੇ ਫਿਰ ਮੈਂ ਸਿੰਕ 'ਚ ਮਾਂਜ ਕੇ ਰੱਖ ਦਿੰਦੀ। ਜੇ ਸੁੱਕ ਜਾਂਦੇ ਥੋੜ੍ਹੇ ਜਿਹੇ, ਫਿਰ ਮੈਂ ਟੋਕਰੇ 'ਚ ਰੱਖ ਦਿੰਦੀ ਹਾਂ, ਮੁੱਧੇ ਮਾਰ ਦਿੰਦੀ ਹਾਂ। ਅਤੇ ਇੱਥੇ ਹੈ ਨਾ ਬਸ ਹੋ ਗਿਆ ਸੀ ਗਿਆਰਾਂ ਕੁ ਵਜੇ ਦਾ ਟਾਈਮ, ਅਤੇ ਦੇਖੋ ਜੀ ਬੱਦਲ ਕਿੰਨਾ ਚੜ੍ਹਿਆ ਆ, ਅਤੇ ਕਾਲਾ ਕਾਲਾ ਬੱਦਲ ਚੜ੍ਹਿਆ ਆ ਸੀ, ਅਤੇ ਹਵਾ ਵੀ ਠੰਡੀ ਠੰਡੀ ਚੱਲ ਪਈ ਸੀ, ਅਤੇ ਮੀਂਹ ਦਾ ਮੌਸਮ ਬਣ ਗਿਆ ਸੀ ਜਮਾਂ। ਅਤੇ ਕੁਛ ਅੱਜ ਕੱਲ੍ਹ ਵਾਲੀ ਗਰਮੀ ਨਾਲੋਂ ਅੱਜ ਰਾਹਤ ਸੀ, ਕਿਉਂਕਿ ਹਵਾ ਚੱਲਦੀ ਸੀ ਠੰਡੀ ਅਤੇ ਵਧੀਆ ਸੀ ਮੌਸਮ ਅੱਜ ਦਾ। ਅਤੇ ਦੇਖੋ ਕਿੰਨੀ ਵਧੀਆ ਹਵਾ ਚੱਲੀ ਜਾਂਦੀ, ਦਰੱਖਤ ਕਿਵੇਂ ਹਿੱਲੀ ਜਾਂਦੇ ਆ। ਅਤੇ ਬਸ ਇੱਥੇ ਹੁਣ ਮੀਂਹ ਦਾ ਮੌਸਮ ਬਣਿਆ ਹੋਇਆ ਸੀ ਅਤੇ ਅਸੀਂ ਬਾਹਰ ਹੀ ਮੰਜਾ ਕੱਢ ਲਿਆ ਸੀ। ਮੈਂ ਕਿਹਾ ਬਾਹਰ ਬਹਿੰਦੇ ਹਾਂ ਵੀ ਵਧੀਆ ਹਵਾ ਚੱਲਦੀ ਆ। ਅਤੇ ਇੱਧਰ ਪੱਖਾ ਪਿਆ ਸੀ, ਇੱਥੇ ਫਿਰ ਮੈਂ ਮੰਜਾ ਡਾਹ ਕੇ ਬਹਿ ਗਈ ਸੀ। ਫਿਰ ਇੱਥੇ ਮੀਂਹ ਆਉਣ ਲੱਗ ਗਿਆ ਸੀ ਅਤੇ ਮੀਂਹ ਕਾਫੀ ਪਿਆ, ਦੋ ਢਾਈ ਵਜੇ ਤੱਕ ਪਈ ਗਿਆ ਮੀਂਹ। ਅਤੇ ਬਸ ਇੱਥੇ ਫਿਰ ਮੈਂ।